ਕੀ ਤੁਹਾਡਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਿਆ ਹੈ ਜੇ ਨਹੀਂ ਤਾਂ ਇੱਕ ਖਬਰ ਤੁਹਾਡੇ ਲਈ ਹੈ ਸੰਗਰੂਰ ਵਿੱਚ ਮੁੱਖ ਮੰਤਰੀ ਸਿਹਤ ਯੋਜਨਾ ਨੂੰ ਲੈ ਕੇ ਪ੍ਰਸ਼ਾਸਨ ਐਕਸ਼ਨ ਮੋਡ ਵਿੱਚ ਨਜ਼ਰ ਆਇਆ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਉੱਚ ਪੱਧਰੀ ਮੀਟਿੰਗ ਕਰਕੇ ਕਾਰਡ ਬਣੌਣ ਦੀ ਪ੍ਰਕਿਰਤੀ ਦਾ ਜਾਇਜ਼ਾ ਲਿਆ ਅਤੇ ਸਪਸ਼ਟ ਕੀਤਾ ਕਿ ਕੋਈ ਵੀ ਪਰਿਵਾਰ ਲਾਭ ਤੋਂ ਵਾਂਝਾ ਨਾ ਰਹਿ ਸਕੇ ਮੰਤਰੀ ਨੇ ਨੌਜਵਾਨਾਂ ਨੂੰ ਸਬ ਆਪਰੇਟਰ ਵਜੋਂ ਜੁੜਨ ਦੀ ਅਪੀਲ ਵੀ ਕੀਤੀ ਤਾਂ ਜੋ ਮੁਹਿੰਮ ਹੋਰ ਤੇਜ਼ ਹੋ ਸਕੇ ਸਤਿ ਸ਼੍ਰੀ ਅਕਾਲ ਜੀ ਅੱਜ ਸੰਗਰੂਰ ਵਿੱਚ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਔਰ ਐਡੀਸੀ ਔਰ ਇਹਨਾਂ ਦੇ ਸਾਰੇ ਜਿਹੜੇ ਸਟਾਫ ਐ ਸਬ-ਸਰਜਨ ਅੰਡ ਜਿਹੜੇ ਰਿਪਰੈਜ਼ੈਂਟੇਟਿਵਸ ਆ ਗਏ ਸਾਡੇ ਚੋਣੇ ਪ੍ਰਤੀਨਿਧੀਆਂ ਦੇ ਐਮਐਲਏ ਮਿਨਿਸਟਰ ਸਾਹਿਬਾਨ ਦੇ ਉਹਨਾਂ ਦੇ ਨਾਲ ਔਰ ਜਿਹੜੇ ਕਾਮਨ ਸਰਵਿਸ ਸੈਂਟਰ ਤੌਰ ਸਬਵਿਧਾ ਸੈਂਟਰ ਤੋਂ ਜਿੰਨੇ ਉਹਨਾਂ ਦੇ ਡਿਸਟ੍ਰਿਕਟ ਮੈਨੇਜਰਸ ਆ ਗਏ ਉਹਨਾਂ ਦੇ ਨਾਲ ਰਿਵਿਊ ਕੀਤਾ ਹੈਗਾ ਜਿਹੜੀ ਮੁੱਖ ਮੰਤਰੀ ਸਹਿਤ ਯੋਜਨਾ ਦੀ ਰਜਿਸਟ੍ਰੇਸ਼ਨ ਆ ਉਹਨੂੰ ਹੋਰ ਸਪੀਡ ਅਪ ਕਰਨ ਲਈ ਉਹਨੂੰ ਉਹਦੀ ਸਪੀਡ ਵਧਾਉਣ ਵਾਸਤੇ ਔਰ ਨਵੇਂ ਸੈਂਟਰ ਐਡ ਕਰਨ ਵਾਸਤੇ ਔਰ ਨਵੇਂ ਸਬ-ਆਪਰੇਟਰ ਜਿਹੜੇ ਹੈਗੇ ਉਹ ਲਗਾ ਕੇ ਤਾਕੇ ਹਰ ਅਸੈਂਬਲੀ ਸੈਗਮੈਂਟ ਵਾਈਜ਼ ਅਸੀਂ 1000 ਦਾ ਟਾਰਗੇਟ ਕ੍ਰਾਸ ਕਰੀਏ ਫਿਰ 2000 ਨੂੰ 5000 ਤੱਕ ਲੈ ਕੇ ਜਾਣਾ ਸੀ ਉਹ ਕਿਸ ਤਰ੍ਹਾਂ ਕਰਨਾ ਸਾਰੀ ਸਟ੍ਰੈਟੇਜੀ ਕੀਤੀ ਹੈ ਤੇ ਇਹਨੂੰ ਅਸੀਂ ਹੁਣ ਅੱਜ ਤੋਂ ਬਾਅਦ ਜਿਹੜਾ ਹੈ ਉਹ ਅਸੈਂਬਲੀ ਸੈਗਮੈਂਟ ਦੇ ਲੈਵਲ ਤੇ ਡਾਟਾ ਜਿਹੜਾ ਹੈਗਾ ਉਹ ਐਨਾਲਿਸਿਸ ਹੋਏਗਾ ਕਿ ਕਿਹੜੇ ਅਸੈਂਬਲੀ ਸੈਗਮੈਂਟ ਵਿੱਚ ਕਿੰਨੀਆਂ ਰਜਿਸਟ੍ਰੇਸ਼ਨਸ ਹੋਈਆਂ ਕਾਮਨ ਸਰਵਿਸ ਸੈਂਟਰ ਦੇ ਕਿੰਨੀਆਂ ਹੋਈਆਂ ਸੇਵਾ ਕੇਂਦਰ ਵਿੱਚ ਕਿੰਨੀਆਂ ਹੋਈਆਂ ਤੇ ਉਹਦੇ ਵਿੱਚ ਪਹਿਲੇ ਦਿਨ ਨਾਲੋਂ ਕਿੰਨੀਆਂ ਵਾਧ ਹੋਈਆਂ ਤੇ ਇਹ ਉਹਨੂੰ ਕੋਸ਼ਿਸ਼ ਕਰਦੇ ਆ ਕਿ ਹਰ ਦਿਨ ਪਰ ਸੈਂਟਰ ਜਿਹੜੀ ਰਜਿਸਟ੍ਰੇਸ਼ਨ ਵਧੇ ਨੰਬਰ ਆਫ ਸੈਂਟਰਸ ਵਧੇ ਤੇ ਇਹ ਸਾਰੇ ਸਟਰੈਟਜਿਸ ਡਿਸਕਸ ਕੀਤੀਆਂ ਤੇ ਇਹਦੇ ਨਾਲ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਉਹਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਇੱਕ ਤਾਂ ਲੋਕਾਂ ਨੂੰ ਫਾਇਦਾ ਹੋਏਗਾ ਕਿ ਉਹਨਾਂ ਦੇ ਕਾਰਡ ਬਣਨਗੇ ਉਹਨਾਂ ਨੂੰ ਸਿਹਤ ਸਬਦਾਵਾ ਮਿਲਣਗੇ ਇਹਦੇ ਨਾਲ ਨਾਲ ਇੱਕ ਹੋਰ ਬਹੁਤ ਵੱਡੀ ਗੱਲ ਹੈ ਜਿਹੜਾ ਮੈਂ ਧਿਆਨ ਖਿੱਚਣਾ ਚਾਹੁੰਦਾ ਜਿਹੜਾ ਸਾਡਾ ਯੂਥ ਹੈ ਨੌਜਵਾਨ ਹੈ ਜਿਹੜੇ ਪੜ੍ਹੇ ਲਿਖੇ ਆ ਕੁਆਲੀਫਾਈਡ ਹੈ ਕੰਪਿਊਟਰ ਟ੍ਰੇਨਡ ਹੈ ਗਿਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਸਟੂਡੈਂਟ ਹੋ ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਬੇਰੋਜ਼ਗਾਰ ਹੋ ਸੋ ਯੂ ਕੈਨ ਅਰਨ ਕਾਰ ਬੈਠੇ ਵੀ ਆਪਣੀ ਗਲੀ ਚ ਆਪਣੇ ਮਹੱਲੇ ਦੇ ਲੋਕਾਂ ਦੀ ਸੇਵਾ ਕਰਕੇ ਕਿ ਤੁਸੀਂ ਸਾਡੇ ਨਾਲ ਸਬ ਅਪਰੇਟਰ ਰਜਿਸਟਰ ਹੋ ਜਾਓ ਤੇ ਤੁਹਾਨੂੰ ਅਸੀਂ 15 ਰੁਪਏ ਪਰ ਰਜਿਸਟ੍ਰੇਸ਼ਨ ਜਿਹੜੇ ਪੈਸੇ ਦੇਣਗੇ ਚਾਹੇ ਤੁਸੀਂ ਸੀਐਸਸੀ ਨਾਲ ਅਟੈਚ ਕਰਾਂਗੇ ਤੁਹਾਨੂੰ ਜਾਂ ਸੇਵਾ ਕੇਂਦਰ ਨਾਲ ਅਟੈਚ ਕਰਾਂਗੇ ਔਰ ਤੁਸੀਂ ਆਪਣੇ ਮਹੱਲੇ ਗਲੀ ਆਪਣੇ ਜਿਹੜਾ ਪਿੰਡ ਦੇ ਲੋਕਾਂ ਦੇ ਕਾਰਡ ਬਣਾ ਕੇ ਉਹਨਾਂ ਦੇ ਅਸ਼ੀਰਵਾਦ ਵੀ ਲੈ ਸਕਦੇ ਹੋ ਔਰ ਗਵਰਨਮੈਂਟ ਦੀ ਅਪਰੀਸੀਏਸ਼ਨ ਵੀ ਔਰ ਤੁਹਾਨੂੰ ਇੰਟਰਨਸ਼ਿਪ ਦਾ ਸਰਟੀਫਿਕੇਟ ਮਿਲੇਗਾ ਔਰ ਜਦੋਂ ਗਵਰਨਮੈਂਟ ਅੱਗੇ ਜਦੋਂ ਇਹ ਸਕੀਮ ਰਨ ਕਰਾਂਗੇ ਉਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਔਰ ਜਿਹੜੇ ਸਿਹਤ ਮਿਤਰਾਸ ਦੀਆਂ ਰਿਕਰੂਟਮੈਂਟਸ ਹੋਣਗੀਆਂ ਜਿਹੜੇ ਬੱਚਿਆਂ ਨੇ ਜਿਹੜੇ ਲੋਕਾਂ ਨੇ ਵਧੀਆ ਕੰਮ ਕੀਤਾ ਹੋਵੇਗਾ ਇਸ ਯੋਜਨਾ ਦੇ ਵਿੱਚ ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦੇਵਾਂਗੇ ਉਹਨਾਂ ਨੂੰ ਬਹੁਤ ਸਾਰੇ ਅੱਗੇ ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ ਸੋ ਇਹ ਸਾਰਿਆਂ ਨੂੰ ਲੋਕਾਂ ਨੂੰ ਵੀ ਫਾਇਦਾ ਹੋਵੇਗਾ ਤੁਹਾਨੂੰ ਜਿਹੜੇ ਯੂਥ ਹੈ ਚਾਹੇ ਉਹ ਅਨਪਲਾਈਡ ਹੈ ਆਲਸ ਵੈਬਸਾਈਟ ਜਿਹੜੇ ਕੰਮ ਕਰਨਾ ਚਾਹੁੰਦੇ ਆ ਔਰ ਜਿਹੜੇ ਬੇਰੁਜ਼ਗਾਰ ਆ ਇਹਨਾਂ ਨੂੰ ਸਾਰਿਆਂ ਨੂੰ ਵੀ ਬਹੁਤ ਫਾਇਦਾ ਹੋਏਗਾ ਸੋ ਥਿਸ ਇਜ਼ ਅ ਵਨ ਵਨ ਫਾਰ ਆਲ ਐਂਡ ਇਟਸ ਅ ਯੂਨੀਕ ਬਹੁਤ ਜਿਹੜੇ ਲੋਕਾਂ ਵਾਸਤੇ ਵੀ ਵਰਦਾਨ ਹੈ ਤੇ ਯੂਥ ਵਾਸਤੇ ਵੀ ਵਰਦਾਨ ਹੋਏਗੀ ਬਹੁਤ ਬਹੁਤ ਧੰਨਵਾਦ